ਪੰਜਾਬ ਸਰਕਾਰ ਵੱਲੋਂ ਇੱਕ ਹੋਰ ਯੂ ਟਰਨ ਮਾਰ ਲਿਆ ਗਿਆ ਹੈ। ਇਹ ਯੂ ਟਰਨ ਮਾਰਿਆ ਹੈ ਕਬੂਤਰਬਾਜੀ, ਗੈਰ ਕਾਨੂੰਨੀ ਕਬੂਤਰਬਾਜੀ ਤੇ ਕੱਢੇ ਗਏ ਨੋਟਿਸ ਸੰਬੰਧੀ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀ ਕਿ ਪੰਜਾਬ ਵਿੱਚ ਕਬੂਤਰਬਾਜੀ ਬੈਨ ਕਰ ਦਿੱਤੀ ਗਈ ਹੈ, ਕਬੂਤਰਬਾਜੀ ਨੂੰ ਗੈਰ ਕਾਨੂੰਨੀ ਨਿਰਧਾਰਤ ਕਰ ਦਿੱਤਾ ਗਿਆ ਸੀ। ਪਰ ਲਗਾਤਾਰ ਕਬੂਤਰਬਾਜ਼ਾਂ ਦਾ ਵਿਰੋਧ, ਕਬੂਤਰ ਪ੍ਰੇਮੀਆਂ ਦਾ ਵਿਰੋਧ, ਪਸ਼ੂ ਪ੍ਰੇਮੀਆਂ ਦਾ ਵਿਰੋਧ, ਪੰਛੀ ਪ੍ਰੇਮੀਆਂ ਦੇ ਵਿਰੋਧ ਤੋਂ ਬਾਅਦ ਪੰਜਾਬ ਸਰਕਾਰ ਨੇ ਅੱਜ ਆਪਣਾ ਫੈਸਲਾ ਵਾਪਸ ਲੈ ਲਿਆ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੌਣ ਉਹ ਅਫਸਰ ਨੇ ਜਾਂ ਕਿਹੜੀ ਉਹ ਲੌਬੀ ਹੈ ਜਿਹੜੀ ਪੰਜਾਬ ਸਰਕਾਰ ਤੋਂ ਅਜਿਹੇ ਫੈਸਲੇ ਕਰਵਾਉਂਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਸਭ ਨੂੰ ਪਤਾ ਹੈ ਕਿ ਕਬੂਤਰ ਰੱਖਣੇ, ਕੁੱਕੜ ਰੱਖਣੇ, ਕਿਸੇ ਵੀ ਤਰੀਕੇ ਦਾ ਜਾਨਵਰ, ਬਲਦ ਰੱਖਣੇ, ਘੋੜੇ ਰੱਖਣੇ, ਲੋਕ ਹਰ ਇੱਕ ਚੀਜ਼ ਪੰਜਾਬ ਦੇ ਵਿੱਚ ਪਾਲਦੇ ਆ, ਘਰੇ ਰੱਖਦੇ ਆ। ਤੇ ਕਬੂਤਰਬਾਜੀ ਤਾਂ ਪਤਾ ਹੀ ਨਹੀਂ ਕਈਆਂ ਸਦੀਆਂ ਤੋਂ ਚੱਲਿਆ ਆ ਰਿਹਾ ਸ਼ੌਂਕ ਹੈ, ਜਿਹਦੇ ਤਹਿਤ ਲੋਕ ਕਬੂਤਰਾਂ ਦੇ ਮੁਕਾਬਲੇ ਵੀ ਕਰਾਉਂਦੇ ਆ। ਇੱਕ ਹੋਰ ਗੱਲ ਕਿ ਜਿਹੜੇ ਬੰਦੇ ਕਹਿੰਦੇ ਆ ਕਿ ਕਬੂਤਰਾਂ ਨੂੰ ਧੱਕੇ ਨਾਲ ਉਡਾਇਆ ਜਾਂਦਾ, ਕੋਈ ਵੀ ਪੰਛੀ ਹੈ, ਉਹਨੂੰ ਕੌਣ ਇੰਨਾ ਸਿਖਾ ਦੂਗਾ ਕਿ ਤੂੰ ਇੰਨੇ ਕਿਲੋਮੀਟਰ ਉੱਡਣਾ ਹੈ? ਸੋ ਸਾਰਾ ਕੁਝ ਜਿਹੜਾ ਉਹ ਕੁਦਰਤ ਮੁਤਾਬਕ ਹੁੰਦਾ। ਜਿਹੜੇ ਕਬੂਤਰ ਘਰਾਂ 'ਚ ਰੱਖੇ ਜਾਂਦੇ ਆ, ਇਹਦੇ ਤੇ ਵੀ ਇੱਕ ਹੈ ਕਿ ਇਹ ਕਬੂਤਰ ਪਾਲਤੂ ਹੀ ਰਹਿ ਸਕਦੇ ਆ। ਜੇ ਬਾਹਰ ਜਾਣਗੇ, ਉੱਡਣਗੇ, ਤਾਂ ਇਹ ਉਸ ਤੋਂ ਬਾਅਦ ਇਹਨਾਂ ਨੂੰ ਜਾਂ ਤਾਂ ਮਾਰ ਦੇ ਕੋਈ ਪੰਛੀ ਮਾਰ ਦੇਊਗਾ, ਜਾਂ ਹੀ ਇਹ ਫਿਰ ਚੋਗਾ ਚੁੱਕ ਸਕਦੇ ਆ, ਕਿਉਂਕਿ ਸ਼ੁਰੂਆਤ ਤੋਂ ਲੰਮੇ ਸਮੇਂ ਤੋਂ, ਸਦੀਆਂ ਤੋਂ ਘਰਾਂ ਵਿੱਚ ਰਹਿਣ ਗਿੱਝੇ ਆ। ਤੇ ਨਾਲ ਹੀ ਜਿਹੜੇ ਕਬੂਤਰ ਪ੍ਰੇਮੀ ਸੀ, ਉਹਨਾਂ ਦਾ ਇਹ ਤਰਕ ਸੀਗਾ ਕਿ ਕਬੂਤਰ ਬੜੇ ਲੰਮੇ ਸਮੇਂ ਤੋਂ ਮਨੁੱਖ ਦੇ ਨਾਲ ਜੁੜਿਆ ਹੋਇਆ ਪੰਛੀ ਹੈ। ਪੁਰਾਣੇ ਸਮਿਆਂ 'ਚ ਸੁਨੇਹੇ ਭੇਜਣ ਲਈ ਕੋਈ ਆਪਣੀ ਬੜੀਆਂ ਵਰਲਡ ਵਾਰ 2 ਦੇ ਵਿੱਚ ਇਹਦੇ ਰਾਹੀਂ ਬੜੇ ਸੁਨੇਹੇ ਭੇਜੇ ਗਏ, ਬੜੀ ਨਿਗਾਹ ਰੱਖੀ ਗਈ, ਇੱਥੋਂ ਤੱਕ ਕਿ ਕਬੂਤਰਾਂ ਤੇ ਕੈਮਰੇ ਲਾ ਕੇ ਵੀ ਚੈਕਿੰਗ ਕੀਤੀ ਜਾਂਦੀ ਹੈ। ਸੋ ਇਹ ਸਾਰੇ ਦੇ ਦੌਰਾਨ ਜਿਹੜਾ ਫੈਸਲਾ ਕੀਤਾ ਜਾਣਾ, ਇਹਦੇ ਤੇ ਵਿਰੋਧ ਸ਼ੁਰੂ ਹੋ ਗਿਆ ਸੀ। ਵੱਖ ਵੱਖਰੇ ਤਰੀਕੇ ਨਾਲ ਲੋਕਾਂ ਨੇ ਦਲੀਲਾਂ ਰੱਖੀਆਂ। ਕੱਲ੍ਹ ਫਰੀਦਕੋਟ ਦੇ ਪਿੰਡ ਕਿਲ੍ਹਾ ਨੌ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਸ ਇਕੱਠ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਸਰਕਾਰ ਨੇ ਫੈਸਲਾ ਨਾ ਵਾਪਸ ਲਿਆ ਤਾਂ ਅਸੀਂ ਇਸ ਤੇ ਸੰਘਰਸ਼ ਕਰਾਂਗੇ। ਮਤਲਬ ਕਿ ਪੰਜਾਬ ਸਰਕਾਰ ਤੋਂ ਕੌਣ ਇਹ ਫੈਸਲੇ ਕਰਵਾ ਰਿਹਾ, ਜਿਹਦੇ ਤੇ ਵਾਰ-ਵਾਰ ਸਰਕਾਰ ਨੂੰ ਯੂ ਟਰਨ ਮਾਰਨਾ ਪੈਂਦਾ ਹੈ? ਸਰਕਾਰ ਫੈਸਲਾ ਲੈਂਦੀ ਹੈ, 4 ਦਿਨਾਂ ਬਾਅਦ ਯੂ ਟਰਨ ਮਾਰ ਜਾਂਦੀ ਹੈ। ਕਿਉਂ ਅਜਿਹੀ ਸਥਿਤੀ ਬਣਦੀ ਹੈ? ਕਿਉਂਕਿ ਸਰਕਾਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਸਰਕਾਰ ਜਦੋਂ ਕੋਈ ਫੈਸਲਾ ਲਵੇ ਤਾਂ ਸੋਚ ਸਮਝ ਕੇ ਲੈਣਾ ਚਾਹੀਦਾ ਤੇ ਮੁੜ ਕੇ ਇਹ ਨਹੀਂ ਕਿ ਪਿੱਛੇ ਨੂੰ ਭੱਜਿਆ ਜਾਵੇ। ਅੱਗਾ ਦੌੜ ਪਿੱਛਾ ਚੌੜ ਵਾਲੀ ਸਿਆਸਤ ਸਰਕਾਰ ਨੂੰ ਛੱਡ ਦੇਣੀ ਚਾਹੀਦੀ ਹੈ। ਜਿਹੜੇ ਇਹ ਅਫਸਰ ਅਜਿਹੇ ਫੈਸਲੇ ਦਿੰਦੇ ਆ, ਉਹਨਾਂ ਨੂੰ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਕੋਈ ਬੈਠਾ ਦਫ਼ਤਰਾਂ ਦੇ ਵਿੱਚ ਬੈਠਾ IAS ਅਫਸਰ ਇਸ ਤਰੀਕੇ ਦੇ ਨੋਟੀਫਿਕੇਸ਼ਨ ਕੱਢ ਦੂਗਾ, ਕੋਈ ਬਾਹਰਲੇ ਸੂਬੇ ਦਾ ਵੀ ਹੋ ਸਕਦਾ, ਨਾ ਤਾਂ ਉਹਨੂੰ ਪੰਜਾਬ ਦੀਆਂ ਭਾਵਨਾਵਾਂ ਦਾ ਪਤਾ ਹੈ, ਨਾ ਪੰਜਾਬ ਦੇ ਸੱਭਿਆਚਾਰ ਦਾ ਪਤਾ ਹੈ, ਨਾ ਪੰਜਾਬ ਦੇ ਲੋਕਾਂ ਬਾਰੇ ਪਤਾ ਹੈ ਕਿ ਇਹਨਾਂ ਦੀਆਂ ਸੋਚਾਂ ਕਿਹੋ ਜਿਹੀਆਂ, ਰਹਿਣ ਸਹਿਣ ਕਿਹੋ ਜਿਹਾ ਹੈ, ਇਹਨਾਂ ਦਾ ਸੱਭਿਆਚਾਰ ਕੀ ਹੈ, ਇਹਨਾਂ ਦਾ ਜੀਵਨ ਸ਼ੈਲੀ ਕੀ ਹੈ। ਜਦੋਂ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਹੋਊਗਾ ਤਾਂ ਫਿਰ ਐਸੇ ਉਲਟ ਪੁਲਟ ਜਿਹੜੇ ਫੈਸਲੇ ਆ ਉਹ ਲਵੇਗਾ। ਤਾਂ ਉਸੇ ਤਰੀਕੇ ਦਾ ਫੈਸਲਾ ਇਹ ਲਿਆ ਗਿਆ ਸੀ, ਜਿਸ ਦਾ ਵਿਰੋਧ ਲਗਾਤਾਰ ਜਿਹੜਾ ਹੋਇਆ। ਵਿਰੋਧ ਦੇ ਵਿੱਚ ਲੋਕਾਂ ਨੇ ਇਹ ਵੀ ਤਰਕ ਦਿੱਤੇ, ਕਹਿੰਦੇ ਕੋਈ ਵਿਅਕਤੀ ਕਹਿੰਦਾ ਕਿ ਪੈਟਾ ਵੱਲੋਂ ਇਹ ਕੱਢੇ ਗਏ ਇੱਕ ਆਰਡਰ ਦੇ ਤਹਿਤ, ਇਹ ਜਿਹੜਾ ਹਾਈ ਕੋਰਟ ਦੇ ਆਰਡਰ ਤਹਿਤ ਇਹ ਫੈਸਲੇ ਕਰਵਾਏ ਗਏ, ਤਾਂ ਉੱਥੇ ਲੋਕਾਂ ਨੇ ਤਰਕ ਦਿੱਤੇ ਕਿ ਜਿਹੜੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਫੀਮ ਖਵਾ ਕੇ ਉਡਾਇਆ ਜਾਂਦਾ ਹੈ, ਤਾਂ ਉਹ ਬੜੀ ਬਿਲਕੁਲ ਬੇਤੁਕੀ ਗੱਲ ਹੈ। ਕਬੂਤਰ ਫੀਮ ਖਾ ਹੀ ਨਹੀਂ ਸਕਦਾ। ਜੇਕਰ ਕਬੂਤਰ ਫੀਮ ਖਾਵੇਗਾ ਤਾਂ ਨਾਲ ਦੀ ਨਾਲ ਮਰ ਜਾਵੇਗਾ, ਨਾ ਹੀ ਕਬੂਤਰ ਨੂੰ ਕੋਈ ਨਸ਼ਾ ਕਰਵਾਇਆ ਜਾ ਸਕਦਾ ਹੈ। ਉਹਨਾਂ ਦਾ ਇਹ ਤਰਕ ਸੀ ਕਿ ਅਸੀਂ ਤਾਂ ਕਬੂਤਰਾਂ ਨੂੰ ਬਦਾਮ ਖਵਾਉਣੇ ਆ, ਕਾਜੂ ਖਵਾਉਣੇ ਆ, ਕਬੂਤਰਾਂ ਨੂੰ ਵੱਖੋ ਵੱਖਰੇ ਤਰੀਕੇ ਦੀਆਂ ਭਸਮਾਂ ਖਵਾਉਣੇ ਆ, ਤਾਕਤਵਰ ਕਰਦੇ ਆ। ਪਰ ਜਿਹੜੇ ਇਹ ਲੋਕ ਤਰਕ ਦਿੰਦੇ ਆ ਕਿ ਇਹਨਾਂ ਤੇ ਜ਼ੁਲਮ ਕਰਦੇ ਆ, ਉਹ ਬੇਤੁਕੀਆਂ ਗੱਲਾਂ ਨੇ, ਕਿਸੇ ਤੰਤ ਦੀਆਂ ਗੱਲਾਂ ਨੇ। ਪਰ ਪੰਜਾਬ ਸਰਕਾਰ ਨੂੰ ਇਹ ਫੈਸਲਾ ਆਪਣਾ ਫਿਰ ਵਾਪਸ ਲੈਣਾ ਪਿਆ। ਇਹ ਯੂ ਟਰਨ ਇੱਕ ਹੋਰ ਪੰਜਾਬ ਸਰਕਾਰ 'ਚ ਐਡ ਹੋ ਗਿਆ। ਪੰਜਾਬ ਸਰਕਾਰ ਵੱਲੋਂ ਇੱਕ ਹੋਰ ਯੂ ਟਰਨ ਮਾਰ ਲਿਆ ਗਿਆ ਹੈ। ਇਹ ਯੂ ਟਰਨ ਮਾਰਿਆ ਕਬੂਤਰਬਾਜ਼ੀ, ਗੈਰ ਕਾਨੂੰਨੀ ਕਬੂਤਰਬਾਜ਼ੀ ਤੇ ਕੱਢੇ ਗਏ ਨੋਟਿਸ ਸੰਬੰਧੀ। ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀ ਕਿ ਪੰਜਾਬ ਵਿੱਚ ਕਬੂਤਰਬਾਜ਼ੀ ਬੈਨ ਕਰ ਦਿੱਤੀ ਗਈ ਹੈ, ਕਬੂਤਰਬਾਜ਼ੀ ਨੂੰ ਗੈਰ ਕਾਨੂੰਨੀ ਨਿਰਧਾਰਤ ਕਰ ਦਿੱਤਾ ਗਿਆ ਸੀ। ਪਰ ਲਗਾਤਾਰ ਕਬੂਤਰਬਾਜ਼ਾਂ ਦਾ ਵਿਰੋਧ, ਕਬੂਤਰ ਪ੍ਰੇਮੀਆਂ ਦਾ ਵਿਰੋਧ, ਪਸ਼ੂ ਪ੍ਰੇਮੀਆਂ ਦਾ ਵਿਰੋਧ, ਪੰਛੀ ਪ੍ਰੇਮੀਆਂ ਦੇ ਵਿਰੋਧ ਤੋਂ ਬਾਅਦ ਪੰਜਾਬ ਸਰਕਾਰ ਨੇ ਅੱਜ ਆਪਣਾ ਫੈਸਲਾ ਵਾਪਸ ਲੈ ਲਿਆ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੌਣ ਉਹ ਅਫਸਰ ਨੇ ਜਾਂ ਕਿਹੜੀ ਉਹ ਲੌਬੀ ਹੈ ਜਿਹੜੀ ਪੰਜਾਬ ਸਰਕਾਰ ਤੋਂ ਅਜਿਹੇ ਫੈਸਲੇ ਕਰਵਾਉਂਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਸਭ ਨੂੰ ਪਤਾ ਹੈ ਕਿ ਕਬੂਤਰ ਰੱਖਣੇ, ਕੁੱਕੜ ਰੱਖਣੇ, ਕਿਸੇ ਵੀ ਤਰੀਕੇ ਦਾ ਜਾਨਵਰ, ਬਲਦ ਰੱਖਣੇ, ਘੋੜੇ ਰੱਖਣੇ, ਲੋਕ ਹਰ ਇੱਕ ਚੀਜ਼ ਪੰਜਾਬ ਦੇ ਵਿੱਚ ਪਾਲਦੇ ਆ, ਘਰੇ ਰੱਖਦੇ ਆ। ਤੇ ਕਬੂਤਰਬਾਜ਼ੀ ਤਾਂ ਪਤਾ ਹੀ ਨਹੀਂ ਕਈਆਂ ਸਦੀਆਂ ਤੋਂ ਚੱਲਿਆ ਆ ਰਿਹਾ ਸ਼ੌਂਕ ਹੈ, ਜਿਹਦੇ ਤਹਿਤ ਲੋਕ ਕਬੂਤਰਾਂ ਦੇ ਮੁਕਾਬਲੇ ਵੀ ਕਰਾਉਂਦੇ ਆ। ਇੱਕ ਹੋਰ ਗੱਲ ਕਿ ਜਿਹੜੇ ਬੰਦੇ ਕਹਿੰਦੇ ਆ ਕਿ ਕਬੂਤਰਾਂ ਨੂੰ ਧੱਕੇ ਨਾਲ ਉਡਾਇਆ ਜਾਂਦਾ, ਕੋਈ ਵੀ ਪੰਛੀ ਹੈ ਉਹਨੂੰ ਕੌਣ ਇੰਨਾ ਸਿਖਾ ਦੂਗਾ ਕਿ ਤੂੰ ਇੰਨੇ ਕਿਲੋਮੀਟਰ ਉੱਡਣਾ ਹੈ? ਸੋ ਸਾਰਾ ਕੁਝ ਜਿਹੜਾ ਉਹ ਕੁਦਰਤ ਮੁਤਾਬਕ ਹੁੰਦਾ। ਜਿਹੜੇ ਕਬੂਤਰ ਘਰਾਂ 'ਚ ਰੱਖੇ ਜਾਂਦੇ ਆ, ਇਹਦੇ ਤੇ ਵੀ ਇੱਕ ਹੈ ਕਿ ਇਹ ਕਬੂਤਰ ਪਾਲਤੂ ਹੀ ਰਹਿ ਸਕਦੇ ਆ। ਜੇ ਬਾਹਰ ਜਾਣਗੇ, ਉੱਡਣਗੇ, ਤਾਂ ਇਹ ਉਸ ਤੋਂ ਬਾਅਦ ਇਹਨਾਂ ਨੂੰ ਜਾਂ ਤਾਂ ਮਾਰ ਦੇ ਕੋਈ ਪੰਛੀ ਮਾਰ ਦੇਊਗਾ, ਨਾ ਹੀ ਇਹ ਫਿਰ ਚੋਗਾ ਚੁੱਕ ਸਕਦੇ, ਕਿਉਂਕਿ ਸ਼ੁਰੂਆਤ ਤੋਂ ਲੰਮੇ ਸਮੇਂ ਤੋਂ, ਸਦੀਆਂ ਤੋਂ ਘਰਾਂ ਵਿੱਚ ਰਹਿਣ ਗਿੱਝੇ ਆ। ਤੇ ਨਾਲ ਹੀ ਜਿਹੜੇ ਕਬੂਤਰ ਪ੍ਰੇਮੀ ਸੀ, ਉਹਨਾਂ ਦਾ ਇਹ ਤਰਕ ਸੀਗਾ ਕਿ ਕਬੂਤਰ ਬੜੇ ਲੰਮੇ ਸਮੇਂ ਤੋਂ ਮਨੁੱਖ ਦੇ ਨਾਲ ਜੁੜਿਆ ਹੋਇਆ ਪੰਛੀ ਹੈ। ਪੁਰਾਣੇ ਸਮਿਆਂ 'ਚ ਸੁਨੇਹੇ ਭੇਜਣ ਲਈ ਕੋਈ ਆਪਣੀ ਬੜੀਆਂ ਵਰਲਡ ਵਾਰ 2 ਦੇ ਵਿੱਚ ਇਹਦੇ ਰਾਹੀਂ ਬੜੇ ਸੁਨੇਹੇ ਭੇਜੇ ਗਏ, ਬੜੀ ਨਿਗਾਹ ਰੱਖੀ ਗਈ, ਇੱਥੋਂ ਤੱਕ ਕਿ ਕਬੂਤਰਾਂ ਤੇ ਕੈਮਰੇ ਲਾ ਕੇ ਵੀ ਚੈਕਿੰਗ ਕੀਤੀ ਜਾਂਦੀ ਹੈ। ਸੋ ਇਹ ਸਾਰੇ ਦੇ ਦੌਰਾਨ ਜਿਹੜਾ ਫੈਸਲਾ ਕੀਤਾ ਜਾਣਾ, ਇਹਦੇ ਤੇ ਵਿਰੋਧ ਸ਼ੁਰੂ ਹੋ ਗਿਆ ਸੀ। ਵੱਖੋ ਵੱਖਰੇ ਤਰੀਕੇ ਨਾਲ ਲੋਕਾਂ ਨੇ ਦਲੀਲਾਂ ਰੱਖੀਆਂ। ਕੱਲ੍ਹ ਫਰੀਦਕੋਟ ਦੇ ਪਿੰਡ ਕਿਲ੍ਹਾ ਨੌ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਗਿਆ, ਜਿਸ ਇਕੱਠ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਸਰਕਾਰ ਨੇ ਫੈਸਲਾ ਨਾ ਵਾਪਸ ਲਿਆ ਤਾਂ ਅਸੀਂ ਇਸ ਤੇ ਸੰਘਰਸ਼ ਕਰਾਂਗੇ। ਮਤਲਬ ਕਿ ਪੰਜਾਬ ਸਰਕਾਰ ਤੋਂ ਕੌਣ ਇਹ ਫੈਸਲੇ ਕਰਵਾ ਰਿਹਾ, ਜਿਹਦੇ ਤੇ ਵਾਰ-ਵਾਰ ਸਰਕਾਰ ਨੂੰ ਯੂ ਟਰਨ ਮਾਰਨਾ ਪੈਂਦਾ ਹੈ? ਸਰਕਾਰ ਫੈਸਲਾ ਲੈਂਦੀ ਹੈ, 4 ਦਿਨਾਂ ਬਾਅਦ ਯੂ ਟਰਨ ਮਾਰ ਜਾਂਦੀ ਹੈ। ਕਿਉਂ ਅਜਿਹੀ ਸਥਿਤੀ ਬਣਦੀ ਹੈ? ਕਿਉਂਕਿ ਸਰਕਾਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਸਰਕਾਰ ਜਦੋਂ ਕੋਈ ਫੈਸਲਾ ਲਵੇ ਤਾਂ ਸੋਚ ਸਮਝ ਕੇ ਲੈਣਾ ਚਾਹੀਦਾ ਤੇ ਮੁੜ ਕੇ ਇਹ ਨਹੀਂ ਕਿ ਪਿੱਛੇ ਨੂੰ ਭੱਜਿਆ ਜਾਵੇ। ਅੱਗਾ ਦੌੜ ਪਿੱਛਾ ਚੌੜ ਵਾਲੀ ਸਿਆਸਤ ਸਰਕਾਰ ਨੂੰ ਛੱਡ ਦੇਣੀ ਚਾਹੀਦੀ ਹੈ।
ਜਿਹੜੇ ਇਹ ਅਫਸਰ ਅਜਿਹੇ ਫੈਸਲੇ ਦਿੰਦੇ ਆ, ਉਹਨਾਂ ਨੂੰ ਵੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਕੋਈ ਬੈਠਾ ਦਫ਼ਤਰਾਂ ਦੇ ਵਿੱਚ ਬੈਠਾ IAS ਅਫਸਰ ਇਸ ਤਰੀਕੇ ਦੇ ਨੋਟੀਫਿਕੇਸ਼ਨ ਕੱਢ ਦੂਗਾ, ਕੋਈ ਬਾਹਰਲੇ ਸੂਬੇ ਦਾ ਵੀ ਹੋ ਸਕਦਾ ਹੈ, ਨਾ ਤਾਂ ਉਹਨੂੰ ਪੰਜਾਬ ਦੀਆਂ ਭਾਵਨਾਵਾਂ ਦਾ ਪਤਾ ਹੈ, ਨਾ ਪੰਜਾਬ ਦੇ ਸੱਭਿਆਚਾਰ ਦਾ ਪਤਾ ਹੈ, ਨਾ ਪੰਜਾਬ ਦੇ ਲੋਕਾਂ ਬਾਰੇ ਪਤਾ ਹੈ ਕਿ ਇਹਨਾਂ ਦੀਆਂ ਸੋਚਾਂ ਕਿਹੋ ਜਿਹੀਆਂ, ਰਹਿਣ ਸਹਿਣ ਕਿਹੋ ਜਿਹਾ ਹੈ, ਇਹਨਾਂ ਦਾ ਸੱਭਿਆਚਾਰ ਕੀ ਹੈ, ਇਹਨਾਂ ਦਾ ਜੀਵਨ ਸ਼ੈਲੀ ਕੀ ਹੈ। ਜਦੋਂ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਹੋਊਗਾ ਤਾਂ ਫਿਰ ਐਸੇ ਉਲਟ ਪੁਲਟ ਜਿਹੜੇ ਫੈਸਲੇ ਆ ਉਹ ਲਵੇਗਾ। ਤਾਂ ਉਸੇ ਤਰੀਕੇ ਦਾ ਫੈਸਲਾ ਇਹ ਲਿਆ ਗਿਆ ਸੀ, ਜਿਸ ਦਾ ਵਿਰੋਧ ਲਗਾਤਾਰ ਜਿਹੜਾ ਹੋਇਆ। ਵਿਰੋਧ ਦੇ ਵਿੱਚ ਲੋਕਾਂ ਨੇ ਇਹ ਵੀ ਤਰਕ ਦਿੱਤੇ, ਕਹਿੰਦੇ ਕੋਈ ਵਿਅਕਤੀ ਕਹਿੰਦਾ ਕਿ ਪੈਟਾ ਵੱਲੋਂ ਇਹ ਕੱਢੇ ਗਏ ਇੱਕ ਆਰਡਰ ਦੇ ਤਹਿਤ, ਇਹ ਜਿਹੜਾ ਹਾਈ ਕੋਰਟ ਦੇ ਆਰਡਰ ਤਹਿਤ ਇਹ ਫੈਸਲੇ ਕਰਵਾਏ ਗਏ, ਤਾਂ ਉੱਥੇ ਲੋਕਾਂ ਨੇ ਤਰਕ ਦਿੱਤੇ ਕਿ ਜਿਹੜੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਫੀਮ ਖਵਾ ਕੇ ਉਡਾਇਆ ਜਾਂਦਾ ਹੈ, ਤਾਂ ਉਹ ਬੜੀ ਬਿਲਕੁਲ ਬੇਤੁਕੀ ਗੱਲ ਹੈ। ਕਬੂਤਰ ਫੀਮ ਖਾ ਹੀ ਨਹੀਂ ਸਕਦਾ। ਜੇਕਰ ਕਬੂਤਰ ਫੀਮ ਖਾਵੇਗਾ ਤਾਂ ਨਾਲ ਦੀ ਨਾਲ ਮਰ ਜਾਵੇਗਾ। ਨਾ ਹੀ ਕਬੂਤਰ ਨੂੰ ਕੋਈ ਨਸ਼ਾ ਕਰਵਾਇਆ ਜਾ ਸਕਦਾ ਹੈ। ਉਹਨਾਂ ਦਾ ਇਹ ਤਰਕ ਸੀ ਕਿ ਅਸੀਂ ਤਾਂ ਕਬੂਤਰਾਂ ਨੂੰ ਬਦਾਮ ਖਵਾਉਣੇ ਆ, ਕਾਜੂ ਖਵਾਉਣੇ ਆ, ਕਬੂਤਰਾਂ ਨੂੰ ਵੱਖੋ ਵੱਖਰੇ ਤਰੀਕੇ ਦੀਆਂ ਭਸਮਾਂ ਖਵਾਉਣੇ ਆ, ਤਾਕਤਵਰ ਕਰਦੇ ਆ। ਪਰ ਜਿਹੜੇ ਇਹ ਲੋਕ ਤਰਕ ਦਿੰਦੇ ਆ ਕਿ ਇਹਨਾਂ ਤੇ ਜ਼ੁਲਮ ਕਰਦੇ ਆ, ਉਹ ਬੇਤੁਕੀਆਂ ਗੱਲਾਂ ਨੇ, ਕਿਸੇ ਤੰਤ ਦੀਆਂ ਗੱਲਾਂ ਨੇ। ਪਰ ਪੰਜਾਬ ਸਰਕਾਰ ਨੂੰ ਇਹ ਫੈਸਲਾ ਆਪਣਾ ਫਿਰ ਵਾਪਸ ਲੈਣਾ ਪਿਆ। ਇਹ ਯੂ ਟਰਨ ਇੱਕ ਹੋਰ ਪੰਜਾਬ ਸਰਕਾਰ 'ਚ ਐਡ ਹੋ ਗਿਆ।